ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਆ ਸਾਰੇ ਠੀਕ ਹੋ। ਮੈਂ ਸਰਬਜੀਤ ਕੌਰ ਤੇ ਅੱਜ ਆਪਾਂ ਫਿਰ ਲੈ ਕੇ ਆਏ ਹਾਂ ਜੀ ਇੱਕ ਪਿਆਰਾ ਜਿਹਾ ਵਿਸ਼ਾ, ਜਿਹੜਾ ਕਿ ਅਕਸਰ ਆਪਣੇ ਸਮਾਜ ਦੇ ਵਿੱਚ ਚੱਲ ਰਿਹਾ ਹੈ ਔਰ ਚੱਲਦਾ ਵੀ ਹੈ। ਅੱਜ ਆਪਾਂ ਗੱਲ ਕਰਦੇ ਹਾਂ ਉਸ ਵਿਸ਼ੇ ਤੇ ਜਿਹੜਾ ਕੁਝ ਦਿਨ ਪਹਿਲਾਂ ਆਪਣੇ ਪੰਜਾਬ ਦੇ ਵਿੱਚ ਵਾਪਰਿਆ। ਮੈਂ ਗੱਲ ਕਰ ਰਹੀ ਹਾਂ ਉਸ ਨੇਹਾ ਦੀ, ਉਸ ਕੁੜੀ ਦੀ ਜਿਹਦੀ ਕੁਝ ਸਮੇਂ ਪਹਿਲਾਂ ਹੀ ਮੌਤ ਹੋਈ ਹੈ, ਜਿਹਦੇ 'ਚ ਇਹ ਕਿਹਾ ਜਾ ਰਿਹਾ ਕਿ ਉਹਦੇ ਸਹੁਰਿਆਂ ਨੇ ਉਹਨੂੰ ਜ਼ਹਿਰ ਦੇ ਕੇ ਉਹਨੂੰ ਮਾਰ ਦਿੱਤਾ। ਚਾਹੇ ਜੇ ਕਿਵੇਂ ਵੀ ਮਾਰ ਦਿੱਤਾ, ਪਰ ਉਹਨੂੰ ਮਾਰ ਦਿੱਤਾ। ਚਾਹੇ ਉਹ ਖੁਦ ਮਰ ਗਈ, ਉਹ ਮਰ ਗਈ, ਉਹ ਇਸ ਦੁਨੀਆ ਤੋਂ ਚਲੀ ਗਈ, ਉਹਦੀ ਜ਼ਿੰਦਗੀ ਖਤਮ ਹੋ ਗਈ। ਆਪਾਂ ਕੀ ਕਰ ਰਹੇ ਹਾਂ? ਆਪਾਂ ਸਾਰੇ ਲੋਕਾਂ ਨੇ ਉਹਦੀਆਂ ਫੋਟੋਜ਼ ਲਗਾ ਲਗਾ ਕੇ ਅੱਛੇ ਵਿਊਜ਼ ਲੈ ਲਏ। ਹੋ ਸਕਦਾ ਕਿਸੇ ਨੇ ਅੱਛੀ ਕਮਾਈ ਵੀ ਕਰ ਲਈ ਹੋਵੇ। ਆਪਾਂ ਕੀ ਕਰ ਰਹੇ ਹਾਂ? ਕਿਉਂਕਿ ਅਸੀਂ ਇਹ ਸੋਚਦੇ ਹਾਂ ਕਿ ਉਹ ਕੋਈ ਹੈ, ਕਿਸੇ ਦੇ ਘਰ 'ਚ ਹੈ, ਕਿਸੇ ਦੇ ਘਰ 'ਚ ਅੱਗ ਲੱਗੀ ਹੈ, ਪਰ ਉਹਨਾਂ ਨੂੰ ਵੀ ਕਦੇ ਨਹੀਂ ਪਤਾ ਸੀ ਵੀ ਸਾਡੇ ਘਰ 'ਚ ਇਹ ਅੱਗ ਵੀ ਲੱਗੂਗੀ। ਕਿਹਨੂੰ ਪਤਾ ਹੁੰਦਾ? ਕਿਸੇ ਨੂੰ ਪਤਾ ਨਹੀਂ ਹੁੰਦਾ। ਸੋ ਹਮੇਸ਼ਾ ਜਦੋਂ ਕਿਸੇ ਦੇ ਘਰੇ ਅੱਗ ਲੱਗੀ ਹੋਵੇ ਨਾ, ਸੁਜੈਸ਼ਨਸ ਦਿਆ ਕਰੋ ਤਾਂ ਕਿ ਕਿਸੇ ਹੋਰ ਦੇ ਘਰੇ ਇਹ ਅੱਗ ਨਾ ਪਹੁੰਚ ਸਕੇ, ਨਾ ਕਿ ਅਸੀਂ ਸਿਰਫ ਉਸ ਚੀਜ਼ ਨੂੰ ਪ੍ਰਮੋਟ ਹੀ ਕਰਦੇ ਰਹੀਏ। ਕਿੰਨੇ ਕੁ ਬੰਦਿਆਂ ਨੇ ਸੁਜੈਸ਼ਨਸ ਦਿੱਤੀਆਂ ਨੇ, ਕਿੰਨੇ ਕੁ ਲੋਕ ਉਹਦੇ ਹੱਕ 'ਚ ਖੜੇ ਹੋਏ ਨੇ? ਅਸੀਂ ਨਹੀਂ ਖੜਦੇ। ਅਸੀਂ ਸਿਰਫ ਇੱਥੋਂ ਤੱਕ ਹੀ ਰਹਿ ਗਏ ਹਾਂ ਕਿ ਅਸੀਂ ਆਪਣੇ ਬਾਰੇ ਸੋਚ ਲੈਂਦੇ ਹਾਂ, ਉਹਦੀਆਂ ਫੋਟੋਜ਼ ਲਾ ਕੇ ਅਸੀਂ ਵਿਊਜ਼ ਲੈ ਰਹੇ ਹਾਂ। ਕਿਉਂ ਲਓ? ਅੱਛੀ ਗੱਲ ਹੈ, ਦੱਸੋ ਲੋਕਾਂ ਨੂੰ। ਅੱਜ ਮੈਂ ਵੀ ਉਹਦੇ ਬਾਰੇ ਗੱਲ ਕਰ ਰਹੀ ਹਾਂ, ਅੱਛੀ ਗੱਲ ਹੈ, ਪਰ ਸੁਜੈਸ਼ਨਸ ਦਿਓ, ਕੁਝ ਵਿਚਾਰ ਜ਼ਰੂਰ ਰੱਖੋ। ਕਹਿੰਦੇ ਨਾ, ਕਈ ਵਾਰੀ ਤੁਹਾਡੇ ਕੁਝ ਕਹੇ ਹੋਏ ਸ਼ਬਦ ਕਿਸੇ ਦਾ ਘਰ ਬਣਾ ਦਿੰਦੇ ਆ ਤੇ ਕਈ ਵਾਰੀ ਤੁਹਾਡੇ ਕਹੇ ਹੋਏ ਸ਼ਬਦ ਕਿਸੇ ਦਾ ਘਰ ਤੋੜ ਵੀ ਦਿੰਦੇ ਆ। ਹੁੰਦਾ ਹੈ ਨਾ ਜੀ ਏਦਾਂ। ਸੋ ਅੱਜ ਮੈਂ ਸਿਰਫ ਇਸ ਕਰ ਮੈਂ ਵੈਸੇ ਕਦੇ ਵੀ ਕਿਸੇ ਵੀ ਮੁੱਦੇ ਤੇ ਕਦੇ ਗੱਲ ਨਹੀਂ ਕੀਤੀ, ਪਰ ਅੱਜ ਮੇਰਾ ਮੈਨੂੰ ਲੱਗਿਆ ਵੀ ਗੱਲ ਕਰਨੀ ਚਾਹੀਦੀ ਆ। ਵੈਸੇ ਮੈਂ ਕੋਈ ਵਿਦਵਾਨ ਨਹੀਂ ਆ, ਪਰ ਇਹ ਮੇਰੀਆਂ ਮੇਰੀ ਓਪੀਨੀਅਨ ਨੇ, ਮੇਰੀ ਸੋਚ ਹੈ। ਸੋ ਮੈਂ ਮਤਲਬ ਮੇਰਾ ਮਨ ਕੀਤਾ ਤੇ ਮੈਂ ਵੀਡੀਓ ਬਣਾ ਦਿੱਤੀ। ਪਰ ਸਾਨੂੰ ਸੁਜੈਸ਼ਨਸ ਦੇਣੀਆਂ ਚਾਹੀਦੀਆਂ ਲੋਕਾਂ ਨੂੰ। ਬਹੁਤ ਸਾਰੇ ਭੋਲੇ ਲੋਕ, ਭੋਲੀਆਂ ਕੁੜੀਆਂ ਹਜੇ ਵੀ ਸਮਾਜ ਵਿੱਚ ਹੈਗੀਆਂ ਨੇ। ਅਗਰ ਤੁਹਾਨੂੰ ਪਤਾ ਲੱਗਦਾ ਹੈ ਕਿ ਸਾਹਮਣੇ ਵਾਲਾ ਬੰਦਾ ਸਹੀ ਨਹੀਂ ਹੈਗਾ, ਪਤਾ ਤਾਂ ਪਹਿਲੇ ਦਿਨ ਤੋਂ ਹੀ ਹਰਕਤਾਂ ਤੋਂ ਲੱਗ ਜਾਂਦਾ ਕਿ ਬੰਦੇ ਕਿੱਥੇ ਸਟੈਂਡ ਕਰਦੇ ਆ। ਪਲੀਜ਼, ਅਗਰ ਤੁਹਾਡੀ ਧੀ ਕਹਿੰਦੀ ਹੈ ਕਿ ਮੈਂ ਠੀਕ ਨਹੀਂ ਆ ਇੱਥੇ, ਤਾਂ ਉਹਨੂੰ ਮਜਬੂਰ ਨਾ ਕਰੋ ਕਿ ਤੂੰ ਉੱਥੇ ਰਿਸ਼ਤਾ ਰੱਖ। ਅਗਰ ਉਹਨੂੰ ਪਹਿਲਾਂ ਸੰਭਾਲ ਲਿਆ ਹੁੰਦਾ ਕੀ ਇਹ ਘਟਨਾ ਹੁੰਦੀ? ਕਦੇ ਨਾ ਹੁੰਦੀ। ਉਹਦੇ ਪਾਪਾ ਦੀ ਮੈਂ ਇੱਕ ਇੰਟਰਵਿਊ ਸੁਣੀ ਸੀ ਥੋੜ੍ਹੀ ਜਿਹੀ, ਉਹਦੇ 'ਚ ਉਹਨਾਂ ਨੇ ਕਿਹਾ ਵੀ ਇੱਕ ਵਾਰੀ ਉਹਨਾਂ ਨੇ ਉਹਨੂੰ ਰਸੋਈ 'ਚ ਕੁਛ ਕਿਹਾ ਤੇ ਘੇਰ ਲਿਆ ਉਹਨਾਂ ਨੂੰ, ਤੇ ਪਰ ਉਸ ਤੋਂ ਬਾਅਦ ਉਹਨਾਂ ਨੇ ਮਾਫੀ ਮੰਗੀ ਤੇ ਅਸੀਂ ਕੁੜੀ ਛੱਡ ਆਏ। ਅਗਰ ਉਦੋਂ ਉਹਨਾਂ ਨੂੰ ਮਾਫ ਨਾ ਕੀਤਾ ਹੁੰਦਾ, ਅੱਜ ਉਹਨਾਂ ਦੀ ਧੀ ਉਹਨਾਂ ਦੇ ਕੋਲ ਹੁੰਦੀ। ਕਈ ਵਾਰੀ ਗੱਲਾਂ ਮਾਫ ਕਰਨ ਵਾਲੀਆਂ ਨਹੀਂ ਹੁੰਦੀਆਂ। ਸੋ ਅਗਰ ਮੇਰੀ ਸੁਜੈਸ਼ਨ ਹੈ ਕਿ ਠੀਕ ਹੈ, ਤੁਹਾਨੂੰ ਲੱਗਦਾ ਕਿ ਅਸੀਂ ਇੰਨਾ ਖਰਚਾ ਕਰਕੇ ਕੁੜੀ ਤੋਰਤੀ, ਸਮਾਜ ਕੀ ਕਹੂਗਾ, ਛੱਡ ਦਿਓ। ਸਮਾਜ ਅੱਜ ਅੱਜ ਸਮਾਜ ਹੀ ਕਹਿ ਰਿਹਾ, ਨਹੀਂ ਕਹਿ ਰਹੀ ਤਾਂ ਕੌਣ ਨਹੀਂ ਕਹਿ ਰਹੀ? ਤੁਹਾਡੀ ਧੀ ਨਹੀਂ ਕਹਿ ਰਹੀ। ਹਰ ਉਸ ਮਾਂ ਪਿਓ ਨੂੰ ਇੱਕ ਸੁਜੈਸ਼ਨ ਹੈ ਕਿ ਅਗਰ ਤੁਹਾਡੀ ਧੀ ਕਹਿੰਦੀ ਹੈ ਨਾ ਕਿ ਮੈਂ ਠੀਕ ਨਹੀਂ ਆ, ਬੁਲਾ ਲਓ ਉਹਨੂੰ, ਕੋਈ ਗੱਲ ਨਹੀਂ, ਕਿਉਂਕਿ ਇਸ ਦੁਨੀਆ ਤੋਂ ਚਲੇ ਜਾਣ ਤੋਂ ਬਾਅਦ ਉਹਨੇ ਕਦੇ ਵਾਪਸ ਨਹੀਂ ਜੇ ਆਉਣਾ। ਇਹਨਾਂ ਘਰ ਬਣਾਉਣ ਦੇ ਚੱਕਰਾਂ 'ਚ ਕਿਸੇ ਦੀ ਜਾਨ ਨਹੀਂ ਖਾਣੀ ਚਾਹੀਦੀ। ਪਤਾ ਨਹੀਂ ਉਹਦੇ ਤੇ ਕੀ ਬੀਤਦੀਆਂ ਹੋਣਗੀਆਂ, ਕਿਉਂ ਕਿੱਡੇ ਲਾਡਾਂ ਨਾਲ ਪਾਲੀ ਆ, ਕਿੰਨੇ ਚਾਅ ਨਾਲ ਪਾਲੀ, ਉਹਦੀ ਜ਼ਿੰਦਗੀ ਆ। ਕੋਈ ਕੌਣ ਡਿਸਾਈਡ ਕਰੂਗਾ ਉਹਨੇ ਕਦੋਂ ਜੀਣਾ, ਕਦੋਂ ਮਰਨਾ ਹੈ? ਇਹ ਕਿਹੜੀਆਂ ਕਿਤਾਬਾਂ 'ਚ ਲਿਖਿਆ ਹੋਇਆ ਹੈ? ਪਰ ਅਸੀਂ ਨਹੀਂ ਜਿਉਣ ਦਿੰਦੇ ਨਾ। ਸਾਡੀ ਆਪਦੀ ਈਗੋ ਵੀ ਤਾਂ ਬਹੁਤ ਵੱਡੀ ਹੈ। ਕੀ ਹੋ ਜਾਏਗਾ, ਉਹਦਾ ਪਰਿਵਾਰ ਚੰਗਾ ਭਲਾ ਹੈ, ਪਰ ਉਸ ਧੀ ਨੂੰ ਲੈ ਗਿਆ। ਦੇਖੋ ਕਿੰਨੀ ਪਿਆਰੀ, ਕਿੰਨੀ ਕਿਊਟ ਜਿਹੀ ਕੁੜੀ ਆ ਉਹ। ਸੋ ਮੈਂ ਸਿਰਫ ਇੱਥੇ ਇਹ ਕਹਿਣ ਆਈ ਹਾਂ ਕਿ ਆਪਾਂ ਸਿਰਫ ਰੀਲਾਂ ਪਾ ਕੇ ਉਹਨੂੰ ਪ੍ਰਮੋਟ ਨਾ ਕਰੀਏ, ਆਪਾਂ ਉਸ ਵਿਸ਼ੇ ਤੇ ਵਿਚਾਰ ਕਰੀਏ, ਸਮਾਜ ਨੂੰ ਸੁਜੈਸ਼ਨਸ ਵੀ ਦਈਏ। ਹਰ ਬੰਦੇ ਕੋਲ ਦਿਮਾਗ ਹੁੰਦਾ ਆ, ਹਰ ਬੰਦਾ ਆਪਦਾ ਵਿਚਾਰਾਂ ਦੇ ਤਰੀਕੇ ਇੱਕ ਜਿਹੜਾ ਅਣਮੁੱਲਾ ਯੋਗਦਾਨ ਪਾ ਸਕਦਾ ਆ। ਸੋ ਹਰ ਭੈਣ ਨੂੰ, ਹਰ ਭਰਾ ਨੂੰ, ਹਰ ਮਾਂ ਪਿਓ ਨੂੰ ਇੱਕ ਸੁਜੈਸ਼ਨ ਜ਼ਰੂਰ ਹੈ ਕਿ ਜਿੱਦਾਂ ਤੁਸੀਂ ਆਪਦੀ ਕੁੜੀਆਂ ਦੀ ਪਰਵਰਿਸ਼ ਕਰਦੇ ਹੋ ਨਾ, ਉੱਦਾਂ ਹੀ ਆਪਦੇ ਮੁੰਡਿਆਂ ਦੀ ਪਰਵਰਿਸ਼ ਵੀ ਕਰਿਆ ਕਰੋ। ਸਿਰਫ ਮੁੰਡਾ ਜੰਮ ਕੇ ਇਹ ਨਾ ਸੋਚਿਆ ਕਰੋ ਮੇਰੇ ਕੋਲ ਤਾਂ ਮੁੰਡਾ ਹੀ ਹੈ। ਨਹੀਂ, ਮੁੰਡੇ ਜਿੰਨਾ ਕ੍ਰਾਈਮ ਕਰਦੇ ਨੇ ਨਾ, ਕੁੜੀਆਂ ਨਹੀਂ ਕਰ ਸਕਦੀਆਂ। ਮੇਰੇ ਮਨ 'ਚ ਇੱਕ ਵਲਵਲਾ ਸੀ ਜੋ ਮੈਂ ਤੁਹਾਡੇ ਨਾਲ ਸ਼ੇਅਰ ਕੀਤਾ ਕਿ ਅਸੀਂ ਸਮਾਜ ਨੂੰ ਇੱਕ ਸੇਧ ਦਈਏ, ਜਿੰਨਾ ਵੀ ਅਸੀਂ ਯੋਗਦਾਨ ਪਾ ਸਕਦੇ ਹਾਂ ਸਾਨੂੰ ਪਾਉਣਾ ਚਾਹੀਦਾ ਹੈ ਕਿ ਹਰ ਘਰ, ਹਰ ਮਾਂ ਪਿਓ ਨੂੰ ਇਸ ਚੀਜ਼ ਦਾ ਪਤਾ ਹੋਣਾ ਚਾਹੀਦਾ ਹੈ ਕਿ ਜਦੋਂ ਅਸੀਂ ਸ਼ਾਦੀ ਕਰਤੀ, ਉਸ ਤੋਂ ਬਾਅਦ ਲੱਗਿਆ ਵੀ ਹਾਲਾਤ ਠੀਕ ਨਹੀਂ ਆ, ਤੁਸੀਂ ਲੈ ਆਓ, ਕਿਉਂਕਿ ਅੱਜ ਕੱਲ੍ਹ ਲੋਕਾਂ 'ਚ ਤਰਸ ਬਿਲਕੁਲ ਨਹੀਂ ਹੈਗਾ। ਦੁਨੀਆ ਤਾਂ ਇੱਕ ਦੂਜੇ ਨੂੰ ਮਾਰਨ ਤੱਕ ਲੱਗੀ ਹੋਈ ਹੈ, ਕੋਈ ਨਹੀਂ ਕਿਸੇ ਦਾ। ਇੱਥੇ ਘਰ ਦੇ ਵੀ ਇੱਕ ਦੂਜੇ ਨਾਲ ਖਾਰ, ਭਰਾ ਭਰਾ ਦਾ ਨਹੀਂ ਬਣਦਾ ਹੁੰਦਾ, ਉਹ ਤਾਂ ਫਿਰ ਬੇਗਾਨੇ ਲੋਕ ਹੁੰਦੇ ਆ, ਜਿੱਥੇ ਅਸੀਂ ਆਪਦੇ ਜਿਗਰ ਦੇ ਟੋਟੇ ਨੂੰ ਛੱਡ ਦਿੰਦੇ ਆ।
ਕਦੇ ਵੀ ਜ਼ਬਰਦਸਤੀ ਘਰ ਜੋੜਨ ਦੀ ਕੋਸ਼ਿਸ਼ ਨਾ ਕਰੋ, ਕਿਉਂਕਿ ਸਾਰੀ ਜ਼ਿੰਦਗੀ ਪਿੱਸਣ ਨਾਲੋਂ ਚੰਗਾ ਤੁਸੀਂ ਇਕੱਲੇ ਰਹਿ ਜਾਓ। ਉਮੀਦ ਆ ਤੁਹਾਨੂੰ ਵਿਚਾਰ ਚੰਗੇ ਲੱਗੇ ਹੋਣਗੇ। ਇਹ ਮੇਰੀ ਆਪਦੀ ਓਪੀਨੀਅਨ ਸੀ, ਆਪਦੀ ਸੋਚ ਸੀ। ਸੋ ਉਮੀਦ ਆ ਕਿ ਅਸੀਂ ਕੋਸ਼ਿਸ਼ ਕਰੀਏ, ਸਾਡਾ ਸਮਾਜ ਕੋਸ਼ਿਸ਼ ਕਰੇ ਕਿ ਇਹੋ ਜਿਹੀਆਂ ਘਟਨਾਵਾਂ ਬਾਅਦ ਵਿੱਚ ਕਦੇ ਨਾ ਹੋਣ। ਇੰਨੀਆਂ ਪਿਆਰੀਆਂ ਕੁੜੀਆਂ ਐਵੇਂ ਕਿਸੇ ਦੇ ਹੱਥੋਂ ਮਰ ਜਾਣ, ਇਹ ਕੋਈ ਚੰਗੀ ਗੱਲ ਨਹੀਂ ਹੈ। ਸੋ ਬੜੇ ਹੀ ਦੁਖੀ ਹਿਰਦੇ ਨਾਲ ਇਹ ਗੱਲ ਕਹਿਣੀ ਪੈ ਰਹੀ ਹੈ ਵੀ ਸਮਾਜ ਕਿੱਧਰ ਨੂੰ ਚੱਲ ਰਿਹਾ। ਨਾਲੇ ਉਹਨਾਂ ਦੀਆਂ ਆਪਦੀਆਂ ਵੀ ਦੋ ਭੈਣਾਂ ਸੀਗੀਆਂ। ਚਲੋ, ਬਸ ਇਹਨਾਂ ਸ਼ਬਦਾਂ ਦੇ ਨਾਲ ਮੈਂ ਸਰਬਜੀਤ ਕੌਰ ਤੁਹਾਡੇ ਤੋਂ ਵਿਦਾ ਲੈਂਦੀ ਹਾਂ ਜੀ। ਸਤਿ ਸ਼੍ਰੀ ਅਕਾਲ।